ਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਬਹੁਤ ਬਹੁਤ। ਹੋਰ ਵੱਡੀਆਂ ਵੱਡੀਆਂ ਉਮਰਾਂ ਕਰੇ ਜੋੜੀ ਦੀਆਂ। ਜੁਗ ਜੁਗ ਜਿੰਦੀ ਰਹੇ ਜੋੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਦੀ ਬੇਟੀ, ਇਹਨਾਂ ਦੇ ਇਸ ਵੱਡੇ ਅਵਸਰ ਤੇ ਇੱਥੇ ਪਹੁੰਚਿਆ ਗਿਆ। ਮੈਂ ਔਰ ਮੇਰੇ ਹਸਬੈਂਡ ਅਸੀਂ ਆਏ ਹਾਂ ਲੁਧਿਆਣੇ ਤੋਂ ਔਰ ਇਹ ਉਹਨਾਂ ਦੇ ਪੁੱਤਰ ਔਰ ਉਹਨਾਂ ਦੀ ਡਾਟਰ। ਅੱਜ ਅਸੀਂ ਆਪਣੀ ਮਾਤਾ ਜੀ ਜਸਬੀਰ ਕੌਰ ਅਤੇ ਪਿਤਾ ਜੀ ਸਰਦਾਰ ਵਰਿਆਮ ਸਿੰਘ ਦਾ 50ਵੀਂ ਵਰ੍ਹੇਗੰਢ ਮੋਹਾਲੀ ਨੌ ਫੇਜ਼ ਗੁਰਦੁਆਰੇ ਦੇ ਵਿੱਚ ਮਨਾ ਰਹੇ ਹਾਂ ਔਰ ਸਾਨੂੰ ਇੰਨੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਆਪਣੀ ਸੈਲੀਬ੍ਰੇਸ਼ਨ ਗੁਰਦੁਆਰੇ ਦੇ ਵਿੱਚ ਕਰ ਰਹੇ ਹਾਂ। ਇੰਨਾ ਵੱਡਾ ਦਿਹਾੜਾ ਸਾਨੂੰ ਗੁਰੂ ਸਾਹਿਬ ਨੇ ਸਾਰੀ ਸੰਗਤ ਦੇ ਵਿੱਚ ਲੰਗਰ ਵਰਤਾ ਕੇ, ਸਾਰੀ ਸੰਗਤ ਦੇ ਵਿੱਚ ਬੈਠ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਬਖਸ਼ਿਆ ਔਰ ਸਾਨੂੰ ਬਹੁਤ ਬਹੁਤ ਹੀ ਅੱਛਾ ਲੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਮਾਤਾ ਪਿਤਾ ਜੀ ਦੀ 50ਵੀਂ ਵਰ੍ਹੇਗੰਢ ਗੁਰਦੁਆਰਾ ਸਾਹਿਬ ਵਿਖੇ ਬੜੀ ਖੁਸ਼ੀਆਂ ਤੇ ਖੇੜਿਆਂ ਨਾਲ ਮਨਾ ਰਹੇ ਹਾਂ। ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਸਾਨੂੰ ਗੁਰੂ ਜੀ ਨੇ ਇਹ ਦਿਨ ਬਖਸ਼ਿਆ ਹੈ। ਅਸੀਂ ਸਾਧ ਸੰਗਤ ਵਿੱਚ ਲੰਗਰ ਵਰਤਾ ਕੇ ਇਹ ਖੁਸ਼ੀ ਦਾ ਦਿਨ ਮਨਾ ਰਹੇ ਹਾਂ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਇਹੀ ਸੰਦੇਸ਼ ਦਿਆਂਗੇ ਕਿ ਸਾਰੇ ਬੱਚੇ ਆਪਣੇ ਮਾਤਾ ਪਿਤਾ ਦਾ ਆਗਿਆ ਕਰਨ, ਉਹਨਾਂ ਦੀ ਸਨਮਾਨ ਕਰਨ ਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਇੱਦਾਂ ਹੀ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ ਗੁਰੂ ਘਰ 'ਚ ਆ ਕੇ। ਗੁਰੂ ਸਾਹਿਬ ਕਿਰਪਾ ਕਰਨ, ਧੰਨ ਗੁਰੂ ਰਾਮਦਾਸ ਸਾਹਿਬ ਜੀ ਇੱਦਾਂ ਹੀ ਸਾਡੇ ਮਾਤਾ ਪਿਤਾ ਨੂੰ ਚੜ੍ਹਦੀ ਕਲਾ 'ਚ ਰੱਖਣ, ਹੋਰ ਖੁਸ਼ੀਆਂ ਖੇੜੇ ਦੇਣ।
ਔਰ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਜੋ ਅਸੀਂ ਸੈਲੀਬ੍ਰੇਸ਼ਨ ਰਾਤੀ ਪਾਰਟੀਆਂ ਵਿੱਚ ਜਾਂ ਹੋਟਲਾਂ ਵਿੱਚ ਜਾ ਕੇ ਕਰਦੇ ਹਾਂ, ਉਹਦੇ ਨਾਲੋਂ ਇਸ ਜਗ੍ਹਾ ਤੇ ਬੈਠ ਕੇ ਸਾਨੂੰ ਅੱਜ ਬਹੁਤ ਹੀ ਸਕੂਨ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਜੀ।
ਪ੍ਰਸ਼ਾਦਾ ਵਾਹਿਗੁਰੂ ਜੀ, ਵਾਹਿਗੁਰੂ ਪ੍ਰਸ਼ਾਦਾ ਜੀ।
ਨਹੀਂ ਵਾਹਿਗੁਰੂ ਜੀ, ਨਹੀਂ ਵਾਹਿਗੁਰੂ ਜੀ, ਨਹੀਂ ਵਾਹਿਗੁਰੂ।